ਕਾਲਾ ਬੱਕਰਾ ਵਿੱਚ ਸਿਵਲ ਹਸਪੀਟਲ ਜਿਹੜਾ ਬਲੱਡ ਕੈਂਪ ਜਿਹੜਾ ਲਵਾਇਆ, ਦਾ ਗ੍ਰੇਟ ਚਮਾਰ ਸੰਸਥਾ ਵੱਲੋਂ ਲਾਇਆ ਗਿਆ, ਜਿਸ ਵਿੱਚ ਸਾਰੇ ਸਮਾਜ ਦੇ, ਰਵਿਦਾਸੀਆ ਸਮਾਜ ਨੂੰ ਦੇ ਮੰਨਣ ਵਾਲੇ ਸਾਰੀਆਂ ਜਥੇਬੰਦੀਆਂ, ਸਮੁੱਚਾ ਸਮਾਜ ਜਿਹੜਾ ਪਹੁੰਚਿਆ ਸੀ। ਸੋ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਜੋਤੀ ਜੋਤ ਅਤੇ ਸਾਡੇ ਸਤਿਗੁਰੂ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਨੂੰ ਸ਼ਹੀਦੀ ਨੂੰ ਸਮਰਪਿਤ ਜਿਹੜਾ ਇਹਨਾਂ ਨੇ ਬਲੱਡ ਕੈਂਪ ਲਾਇਆ। ਸੋ ਜਿਸ ਵਿੱਚ ਸਾਨੂੰ ਵੀ ਉੱਥੇ ਪਹੁੰਚਣ ਦਾ ਮੌਕਾ ਮਿਲਿਆ। ਸੋ ਹੋਰ ਵੀ ਸਾਰੇ ਸਾਥੀ ਸਾਡੇ bhim army ਤੋਂ, ਸਾਡੇ ਤੇਜ ਮਾਹੀ ਜੀ ਭਰਾ, ਸਾਡੇ ਹੀਰਾ ਜੀ, ਸਾਡੇ ਬਿੱਟੂ ਜੀ, ਬਾਬਾ ਟੇਕ ਚੰਦ ਜੀ, ਭਾਜੀ, ਸਾਡੇ ਮਹਿੰਦਰ ਭਾਈ, ਸੋ ਹੋਰ ਸਾਰੇ ਸਾਥੀ ਜਿਹੜੇ ਪਹੁੰਚੇ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸੋ ਆਪਾਂ ਹਮੇਸ਼ਾ ਹੀ ਜਦੋਂ ਵੀ ਸਤਿਗੁਰਾਂ ਦਾ, ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਹੋਵੇ, ਚਾਹੇ ਬਾਬਾ ਸਾਹਿਬ BR Ambedkar ji ਦਾ ਹੋਵੇ, ਸੰਤ ਰਾਮਾਨੰਦ ਮਹਾਰਾਜ ਦੇ ਸ਼ਹਾਦਤ ਨੂੰ ਹੋਵੇ, ਤੇ ਸਾਰੇ ਸਮਾਜ ਦੇ ਸਮੁੱਚੇ ਜਥੇਬੰਦੀਆਂ ਜਿਹੜੀਆਂ ਆਪਣਾ ਖੂਨਦਾਨ ਦਿੰਦੀਆਂ। ਸੋ ਆਪਾਂ ਸਾਰੇ ਸਮੁੱਚੇ ਰਵਿਦਾਸੀਆ ਸਮਾਜ ਨੂੰ ਵੀ, ਸੰਤ ਸਮਾਜ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿੱਥੇ ਸਾਡੇ ਡੇਰਿਆਂ ਦਾ ਹੱਬ ਹੈ, ਜਿੱਦਾਂ ਰਵਿਦਾਸੀਆ ਸਮਾਜ ਦਾ ਧੁਰਾ ਸਾਡਾ ਡੇਰਾ ਸੱਚਖੰਡ ਬੱਲਾਂ, ਸੋ ਉੱਥੇ ਹਸਪੀਟਲ ਦੇ ਨਾਲ ਨਾਲ ਇੱਕ ਬਲੱਡ ਕੈਂਪ ਜਿਹੜੀ ਇੱਥੇ ਬਣਾ ਜਿਹੜੀ ਬੈਂਕ ਬਣਨੀ ਚਾਹੀਦੀ ਹੈ, ਤਾਂ ਜੋ ਆਪਾਂ ਜਿੱਥੇ ਵੀ ਪੰਜਾਬ ਦੇ ਵਿੱਚ ਖੂਨ ਦਈਏ, ਸਾਡੀ ਇੱਥੇ ਬਲੱਡ ਬੈਂਕ ਹੋਵੇ ਸਾਡੇ ਉੱਪਰ ਡੇਰੇ ਦੇ ਵਿੱਚ, ਜਿਹੜੇ ਉੱਥੇ ਸਾਰੇ ਸਾਥੀ ਜਿਹੜਾ ਆ ਵੱਡੀ ਮਾਤਰਾ ਤੇ ਪਹੁੰਚ ਕੇ ਜਿਹੜਾ ਬਲੱਡ ਦੇਣ। ਤੇ ਉਹ ਜਿਹੜਾ ਬਲੱਡ ਆ ਉੱਥੇ ਪੱਕੇ ਜਿਹੜੇ ਡਾਕਟਰ ਆ, ਡਾਕਟਰ ਤਾਂ ਪਹਿਲਾਂ ਵੀ ਹਸਪੀਟਲ ਖੁੱਲ੍ਹਿਆ ਹੀ ਉੱਥੇ, ਉਹ ਜਿਹੜਾ ਵੀ ਬੰਦੇ ਲੋੜਵੰਦ ਹੋਵੇ ਪਰਿਵਾਰ ਦਾ, ਚਾਹੇ ਆਪਣੇ ਕਹਿੰਦੇ ਆਪਣੀ ਜਥੇਬੰਦੀ ਦਾ, ਸਮਾਜ ਦਾ ਹੋਵੇ, ਕੋਈ ਵੀ ਲੋੜ, ਜਿਹੜਾ ਜਦੋਂ ਖੂਨ ਆਪਾਂ ਕਿਸੇ ਨੂੰ ਦੇਣਾ, ਫਿਰ ਉਹ ਬੰਦਾ ਜਾਤ ਪਾਤ ਨਹੀਂ ਪੁੱਛਦਾ, ਉਹ ਕਹਿੰਦਾ ਸਾਨੂੰ ਖੂਨ ਜਿਹੜਾ ਐਮਰਜੈਂਸੀ ਦੇ ਦਿਓ। ਉਹ ਜਿਹੜਾ ਟੈਸਟ ਵਿੱਚ ਆਪਾਂ ਪੈਸੇ ਲੈਂਦੇ ਆ, ਉਹ ਫ੍ਰੀ ਆਫ ਕਾਸਟ ਜਿਹੜਾ ਸਾਡੇ ਸਮੁੱਚੇ ਸਮਾਜ ਨੂੰ ਪਹੁੰਚਿਆ ਜਾਏਗਾ। ਜਿੱਦਾਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ ਸੰਤ ਕੁਲਵੰਤ ਰਾਮ ਜੀ ਆ, ਉਹਨਾਂ ਦੇ ਡੇਰੇ ਵਿੱਚ ਵੀ ਬਲੱਡ ਬੈਂਕ ਇੱਦਾਂ ਬਣਨੀ ਚਾਹੀਦੀ ਆ, ਤਾਂ ਜੋ ਸਾਰਿਆਂ ਨੂੰ ਮਿਲ ਸਕੇ। ਕਿਉਂਕਿ ਅਸੀਂ ਜਦੋਂ ਪ੍ਰਾਈਵੇਟ ਹਸਪੀਟਲਾਂ 'ਚ ਦਿੰਦੇ ਆ ਤੇ ਉਹ ਟੈਸਟਾਂ ਦੇ ਬੜੇ ਪੈਸੇ ਲੈਂਦੇ। ਕਈ ਗਰੀਬ ਬੰਦੇ ਹੁੰਦੇ ਆ, ਉਹ ਪੈਸੇ ਦੇ ਨਹੀਂ ਸਕਦੇ, ਉਹ ਟੈਸਟਾਂ ਦੇ ਵਿੱਚ ਪੈਸੇ ਲੱਗਦੇ। ਇਸ ਕਰਕੇ ਆਪਾਂ ਨੂੰ ਕੋਸ਼ਿਸ਼ ਕਰੀਏ ਆਪਣੇ ਡੇਰਿਆਂ ਵਿੱਚ ਬਲੱਡ ਬੈਂਕ ਬਣਨੀ ਚਾਹੀਦੀ ਹੈ, ਆਪਣੇ ਡੇਰਿਆਂ ਵਿੱਚ ਆਪਾਂ ਬਲੱਡ ਦਈਏ ਤਾਂ ਜੋ ਫ੍ਰੀ ਦੇ। ਸੋ ਇੰਨਾ ਬੇਨਤੀ ਕਰਦਾ ਸਾਰਿਆਂ ਦੀ ਸੰਸਥਾ ਦਾ, ਦਾ ਗ੍ਰੇਟ ਚਮਾਰ ਦੀ ਸਮੁੱਚੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਅੱਜ ਸਾਹਿਬੇ ਕਮਾਲ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੋਤੀ ਜੋਤ ਦਿਵਸ ਨੂੰ ਸਮਰਪਿਤ ਔਰ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਦਾ ਗ੍ਰੇਟ ਚਮਾਰ ਇੰਟਰਨੈਸ਼ਨਲ ਸੰਸਥਾ ਵੱਲੋਂ ਬਲੱਡ ਡੋਨੇਟ ਕੈਂਪ ਔਰ ਠੰਡੇ ਮਿੱਠੇ ਜਲ ਦੀ ਛਬੀਲ ਜਲੰਧਰ ਦੇ ਕਾਲਾ ਬੱਕਰਾ ਏਰੀਏ ਦੇ ਵਿੱਚ ਲਗਾਈ ਗਈ। ਸੋ ਮੈਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਦਿਲੋਂ ਧੰਨਵਾਦ ਕਰਦਾ, ਜਿੱਦਾਂ ਸਾਡੇ bhim army ਔਰ ਆਜ਼ਾਦ ਸਮਾਜ ਪਾਰਟੀ ਤੋਂ ਮੁਕੇਸ਼ ਮਾਹੀ ਜੀ ਔਰ ਸ੍ਰੀ guru ravidas tiger force ਤੋਂ ਜੱਸੀ ਤੱਲਣ ਬਾਈ ਜੀ ਔਰ ਸਾਡੀ ਬਹੁਤ ਹੀ ਸਤਿਕਾਰਯੋਗ ਸਤੀਸ਼ ਸੁਮਨ ਬਾਈ ਜੀ ਸ੍ਰੀ ਗੁਰੂ ਰਵਿਦਾਸ ਸੈਨਾ ਤੋਂ, ਉਹ ਵੀ ਪਹੁੰਚੇ। ਔਰ ਵੀ ਸਾਡੀਆਂ ਸੰਗਤਾਂ ਕੈਨੇਡਾ ਤੋਂ ਸਾਡੇ ਅਮਰਜੀਤ ਜੀ ਵੀ ਪਹੁੰਚੇ। ਸੋ ਜਿੰਨੀਆਂ ਵੀ ਸੰਗਤਾਂ ਸਤਿਗੁਰਾਂ ਦੇ ਚਰਨਾਂ ਨੂੰ ਸਮਰਪਿਤ ਹੋ ਕੇ ਅੱਜ ਦੀ ਇਸ ਸੇਵਾ ਦੇ ਵਿੱਚ ਹਾਜ਼ਰ ਹੋਈਆਂ, ਉਹਨਾਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ, ਕਿਉਂਕਿ ਬਲੱਡ ਦਾਨ ਮਹਾਦਾਨ ਆ, ਕਿਉਂਕਿ ਇਹ ਜੋ ਦਾਨ ਆ, ਇਹਦਾ ਆਪਾਂ ਕੋਈ ਮੁੱਲ ਨਹੀਂ ਪਾ ਸਕਦੇ, ਕਿਉਂਕਿ ਲੋੜਵੰਦ ਵਿਅਕਤੀ ਨੂੰ ਜੇ ਸਾਡਾ ਬਲੱਡ ਚੜ੍ਹ ਜਾਂਦਾ, ਇਹ ਗੁਪਤ ਦਾਨ ਆ। ਸੋ ਮਹਾਰਾਜ ਜੀ ਨੇ ਸਾਨੂੰ ਇਸ ਲਾਇਕ ਸਮਝਿਆ, ਜੋ ਸਾਡੇ ਬਲੱਡ ਦਾ, ਸਾਡੇ ਖੂਨ ਦਾ ਜੋ ਕਤਰਾ ਵਾ, ਕਿਸੇ ਲੋੜਵੰਦ ਦੇ ਕੰਮ ਆਊਗਾ। ਸੋ ਅਸੀਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਨੂੰ ਸਮਰਪਿਤ ਹੋ ਕੇ ਔਰ ਡੇਰਾ ਸੱਚਖੰਡ ਬੱਲਾ ਦੇ ਗੱਦੀ ਨਸ਼ੀਨ sant niranjan das maharaj ਜੀ ਦੇ ਆਸ਼ੀਰਵਾਦ ਸਦਕਾ ਔਰ ਸੰਤ ਕੁਲਵੰਤ ਰਾਮ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਔਰ ਸਾਡੇ ਸੰਤਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਇਹ ਉਪਰਾਲਾ ਸ਼ੁਰੂ ਕੀਤਾ। ਸੋ ਸਤਿਗੁਰੂ ਐਦਾਂ ਹੀ ਆਪਣੀ ਕੌਮ ਦੇ ਵਿੱਚ ਪਿਆਰ ਬਣਾਈ ਰੱਖਣ, ਐਦਾਂ ਹੀ ਅਸੀਂ ਮਿਲ ਜੁਲ ਕੇ ਸਤਿਗੁਰਾਂ ਦੇ ਚਰਨਾਂ ਨੂੰ ਸਮਰਪਿਤ ਹੋ ਕੇ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੀਏ। ਜੋ ਜੈ ਗੁਰਦੇਵ, ਧੰਨ ਗੁਰਦੇਵ।
ਠੰਡੇ ਮਿੱਠੇ ਜਲ ਦੀ ਛਬੀਲ ਵੀ ਲਾਈ ਗਈ ਹੈ ਤੇ ਖੂਨਦਾਨ ਕੈਂਪ ਵੀ ਲਾਈ ਹੈ। ਇਸ ਦੇ ਲਈ ਮੈਂ ਆਪਣੀ ਜਿਹੜੀ ਸਾਡੀ ਗ੍ਰੇਟ ਚਮਾਰ ਦੀ ਟੀਮ ਹੈ, ਸਾਡੇ ਹੀਰਾ ਭਾਜੀ, ਸਾਡੇ ਕੁਲਵਿੰਦਰ ਭਾਜੀ, ਬਿੱਟੂ ਭਾਜੀ ਤੇ ਸਾਡੇ ਪ੍ਰਧਾਨ ਬਾਬਾ ਟੇਕ ਜੀ ਤੇ ਹੋਰ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਜਿੰਨੇ ਵੀ ਸਾਥੀ ਹੈ ਤੇ ਵੱਖ-ਵੱਖ ਸੰਗਠਨਾਂ ਤੋਂ ਆਏ ਹੋਏ ਸਾਡੇ ਜੱਸੀ ਭਾਜੀ, ਸੁਮਨ ਸਾਹਿਬ, ਜਿੰਨੇ ਹੋਰ ਵੀ ਸਾਥੀ ਪਹੁੰਚੇ ਆ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜਾ ਖੂਨਦਾਨ ਕੈਂਪ ਦੇ ਵਿੱਚ ਉਹ ਪਹੁੰਚੇ ਹੈ, ਕਿਉਂਕਿ ਖੂਨਦਾਨ ਮਹਾਦਾਨ ਹੈ। ਕਿਉਂਕਿ ਤੁਹਾਨੂੰ ਪਤਾ ਹੈ ਕਿ ਬਹੁਤ ਹਸਪੀਟਲਾਂ ਦੇ ਵਿੱਚ ਖੂਨ ਦੀ ਜ਼ਰੂਰਤ ਪੈਂਦੀ ਹੈ ਤੇ ਜਿੰਨੇ ਵੀ ਲੋਕਾਂ ਨੇ ਇੱਥੇ ਖੂਨਦਾਨ ਕੀਤਾ ਆ ਜਾਂ ਹੁਣ ਹੋਰ ਕਰਨਗੇ, ਮੈਂ ਆਪਣੇ ਸੰਗਠਨ ਵੱਲੋਂ ਉਹਨਾਂ ਨੂੰ ਵਧਾਈ ਦਿੰਦਾ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।